ਦੈਨਿਕ ਸਵੇਰਾ ਤੋਂ ਸਾਡੇ ਵੀਰ ਲਾਈਵ ਕਵਰੇਜ ਕਰ ਰਹੇ ਆ। ਉੱਥੇ ਹੀ ਨਾਲ ਸਾਡੇ ਵੀਰ ਸੋਢੀ ਸਟੂਡੀਓ ਵਾਲੇ ਭਰਾ 92 ਵਾਲੇ ਅੱਜ ਦੇ ਕੁਸ਼ਤੀ ਦੰਗਲ ਨੂੰ ਲਾਈਵ ਕਰ ਰਹੇ ਆ। ਅਸੀਂ ਦਿਲੋਂ ਸਤਿਕਾਰ
ਛਿੰਝ ਮੇਲਾ ਬੜਾ ਛੋਟਾ ਜਿਹਾ ਹੁੰਦਾ ਸੀ। ਸਾਡੇ NRI ਭਰਾਵਾਂ ਨੇ ਬਹੁਤ ਮਿਹਨਤ ਕੀਤੀ, ਬੜਾ ਪੈਸਾ ਬਾਹਰੋਂ ਘੱਲਿਆ, ਸਾਡੇ ਇਸ ਪਿੰਡ ਨੂੰ ਖੁਸ਼ਹਾਲ ਬਣਾਇਆ ਤੇ ਟਰੱਸਟ ਬਣਿਆ, ਉੱਥੇ ਬਹੁਤ ਵੱਡਾ ਸਕੂਲ ਬਣਿਆ ਔਰ ਇੱਥੇ ਟਰੱਸਟ ਦੇ ਮੈਂਬਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਅੱਜ ਛਿੰਝ ਮੇਲਾ ਕਰਵਾਇਆ। ਬੜਾ ਵੱਡਾ ਛਿੰਝ ਮੇਲਾ, ਬੜੇ ਵੱਡੇ ਚੋਟੀ ਦੇ ਪਹਿਲਵਾਨ ਆ ਰਹੇ ਆ ਤੇ ਬੜੀ ਖੁਸ਼ੀ ਦੀ ਗੱਲ ਹੈ। ਇਲਾਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਛਿੰਝ ਸਾਡੇ ਸਮੂਹ ਨਗਰ ਗ੍ਰਾਮ ਪੰਚਾਇਤ ਕੁਰਾਲੀ ਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਈ ਜਾਂਦੀ ਆ। ਇਹ ਜਿਹੜੀ ਛਿੰਝ ਆ, ਲਗਭਗ 100 ਸਾਲ ਪੁਰਾਣੀ ਹੈ। ਸੋ ਅਸੀਂ ਸਾਰੇ ਵੀਰ ਪਿੰਡ ਵਾਲੇ, ਜਿੰਨੇ ਵੀ NRI ਵੀਰ, ਸਾਡਾ ਗੁਰੂ ਰਾਮਦਾਸ ਟਰੱਸਟ ਦੇ ਮੈਂਬਰ, ਸਾਰੇ ਸਾਡਾ ਸਹਿਯੋਗ ਕਰਦੇ ਆ। ਸਾਰਿਆਂ ਦੇ ਸਹਿਯੋਗ ਨਾਲ ਅਸੀਂ ਛਿੰਝ ਕਰਵਾਉਂਦੇ ਹਾਂ। ਜਿੱਦਾਂ ਮੰਨ ਲਓ, ਬਾਹਰੋਂ ਆਏ ਦਰਸ਼ਕਾਂ ਲਈ ਬੈਠਣ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਦਰਸ਼ਕਾਂ ਵਾਸਤੇ ਲੱਕੀ ਕੂਪਨ ਕੱਢੇ ਜਾਣਗੇ ਤੇ ਵਧੀਆ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਪ੍ਰਿਤਪਾਲ ਫਗਵਾੜਾ ਤੇ ਮਿਰਜ਼ਾ ਇਰਾਨ ਜੀ।
ਠੀਕ ਆ ਜੀ। ਤੇ ਪਟਕੇ ਦਾ ਇਨਾਮ ਕੀ ਰੱਖਿਆ ਗਿਆ ਜੀ?
ਪਟਕੇ ਦਾ ਇਨਾਮ ਜੀ ਰਾਇਲ ਐਨਫੀਲਡ ਮੋਟਰਸਾਈਕਲ ਦਾ ਜੀ।
ਠੀਕ ਹੈ, ਪਹਿਲਾ ਜੀ ਰੱਖਿਆ। ਤੇ ਦੂਸਰਾ ਇਨਾਮ ਜੀ?
ਦੂਸਰੀ ਇੱਕ ਸਪੈਸ਼ਲ ਕੁਸ਼ਤੀ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ। ਜੇ ਗੱਲ ਕਰੀਏ ਜੀ ਆਪਣੇ ਪਹਿਲੇ ਸਮੇਂ ਦੀਆਂ ਛਿੰਝਾਂ ਟੂਰਨਾਮੈਂਟਾਂ ਦੀਆਂ ਤੇ ਅੱਜ ਦੀਆਂ ਛਿੰਝਾਂ ਟੂਰਨਾਮੈਂਟਾਂ ਵਿੱਚ ਕੀ ਅੰਤਰ ਦੇਖ ਰਹੇ ਹੋ?
ਪਹਿਲੇ ਜਿਹੜੀਆਂ ਪਹਿਲੀਆਂ ਛਿੰਝਾਂ ਸੀ ਜੀ, ਉਹ ਬਹੁਤ ਗੁੜ ਦੇ ਨਾਲ ਹੁੰਦੀਆਂ ਸੀ। ਸਾਡੇ ਦਾਦਾ ਜੀ ਗੁੜ ਦੀ ਛਿੰਝ ਸ਼ੁਰੂ ਕਰਵਾਈ ਸੀ। ਪਹਿਲਾਂ ਗੁੜ ਦੀ ਛਿੰਝ ਪੈਂਦੀ, ਫਿਰ ਛੋਟੇ ਛੋਟੇ ਪਹਿਲਵਾਨਾਂ ਦੀ, ਫਿਰ ਸਾਰੇ ਪਿੰਡ ਦੇ ਸਹਿਯੋਗ ਕਰਨ ਲੱਗ ਪਏ, NRI ਵੀਰ ਸਹਿਯੋਗ ਕਰਨ ਲੱਗ ਪਏ ਤੇ ਇਹ ਛਿੰਝ ਗੁੜ ਤੋਂ ਅੱਜ ਲੱਖਾਂ ਦੀ ਛਿੰਝ ਬਣੀ ਪਈ ਹੈ। ਇਹ ਆ ਜੀ ਵੀ ਨਸ਼ਿਆਂ ਤੋਂ ਬਚੋ, ਗੇਮਾਂ ਵਿੱਚ ਆਓ, ਕਬੱਡੀ ਖੇਡੋ, ਭਲਵਾਨੀ ਕਰੋ, ਕੋਈ ਵੀ ਗੇਮ ਕਰੋ, ਪਰ ਨਸ਼ਿਆਂ ਵੱਲ ਨੂੰ ਨਾ ਜਾਓ, ਗੇਮਾਂ ਵਿੱਚ ਆਓ। ਸਾਡਾ ਉਪਰਾਲਾ ਵੀ ਇਹੀ ਆ ਛਿੰਝ ਕਰਾਉਣ ਦਾ, ਸਾਰੇ ਨਗਰ ਦਾ ਕਿ ਜਿਹੜੇ ਵਧੀਆ ਮੁੰਡੇ ਆ, ਉਹ ਨਸ਼ਿਆਂ ਤੋਂ ਬਚਣ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ NRI ਵੀਰਾਂ ਦਾ, ਗ੍ਰਾਮ ਪੰਚਾਇਤ ਦਾ, ਸਾਡੀ ਛਿੰਝ ਕਮੇਟੀ ਦਾ, ਬਹੁਤ ਸੋਹਣੀ ਛਿੰਝ ਕਰਵਾ ਰਹੇ ਆ ਤੇ ਹਰ ਸਾਲ ਵੱਡੀ ਤੋਂ ਵੱਡੀ ਤੇ ਇੰਟਰਨੈਸ਼ਨਲ ਕੁਸ਼ਤੀ ਦੇ ਪਲੇਅਰ ਇੱਥੇ ਪਹੁੰਚ ਰਹੇ ਆ ਔਰ NRI ਵੀਰਾਂ ਦਾ ਬਹੁਤ ਬਹੁਤ ਸਹਿਯੋਗ ਹੈ ਇਹਦੇ ਵਿੱਚ, ਜੋ ਇਸ ਛਿੰਝ ਨੂੰ ਆਪਣੀ ਕਿਰਤ ਕਮਾਈਆਂ ਚੋਂ ਹਿੱਸਾ ਪਾ ਕੇ ਇਸ ਛਿੰਝ ਨੂੰ ਬਹੁਤ ਬੁਲੰਦੀਆਂ ਤੱਕ ਪਹੁੰਚਾ ਰਹੇ ਆ। ਬਾਕੀ ਛਿੰਝ ਕਮੇਟੀ ਦਾ ਧੰਨਵਾਦ ਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇੰਨਾ ਵੱਡਾ ਇਵੈਂਟ ਕੀਤਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਜੁਨ ਭੱਟੀ ਤੇ ਕੁਲਵਿੰਦਰ।
ਸਾਡੇ ਪਿੰਡ ਕੁਰਾਲੀ ਦਾ ਛਿੰਝ ਮੇਲਾ NRI ਭਰਾਵਾਂ ਦੇ ਸਿਰ ਤੇ ਤੇ ਇਲਾਕਾ ਨਿਵਾਸੀਆਂ ਦੇ ਸਿਰ ਤੇ ਬੜੇ ਹੀ ਸ਼ਾਨਦਾਰ ਨਾਲ ਇਹ ਪ੍ਰਬੰਧ ਕਰ ਰਹੇ ਹਨ। ਆਪ ਸਾਰਿਆਂ ਨੂੰ ਅਖਾੜੇ ਦੇ ਸਭ ਪਹਿਲਵਾਨ ਧੰਨਵਾਦ ਤੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਕੁਰਾਲੀ ਛਿੰਝ ਮੇਲੇ ਤੇ ਬੈਠੇ ਹਾਂ। ਬੜੇ ਬਹੁਤ ਵਧੀਆ ਸਹਿਯੋਗ ਨਾਲ ਸਾਰੇ ਛਿੰਝ ਕਰਾ ਰਹੇ, ਸਾਲਾਨਾ ਛਿੰਝ ਹੁੰਦੀ ਆ। ਅਸੀਂ ਪਿੰਡ ਕਸੂਰਪੁਰ ਆ ਮੇਰਾ, ਲਾਗੇ ਮੈਂ ਯੂਕੇ ਰਹਿੰਦਾ। ਤੇ ਮੇਰੇ ਨਾਲ ਹੀ ਸੱਜਣ ਮਿੱਤਰ ਬਹੁਤ ਜ਼ਿਆਦਾ ਸਾਰੇ ਯਾਰ ਦੋਸਤ ਆ। ਅਸੀਂ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਛਿੰਝ ਮੇਲਾ ਏਦਾਂ ਹੀ ਸਾਰੀ ਉਮਰ ਏਦਾਂ ਹੀ ਚੱਲਦਾ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਇਹੀ ਤਰ੍ਹਾਂ ਰੱਖੇ ਆ। ਚੰਗੇ ਭਲੇ ਟੌਪ ਦੇ ਪਹਿਲਵਾਨ ਆ, ਬਹੁਤ ਵਧੀਆ ਇੱਥੇ ਆਏ ਆ। Pure Punjab Headline ਦਾ ਧੰਨਵਾਦ, ਜਿਹੜੇ ਅਗਲੇ ਇਹ ਕਵਰ ਕਰ ਰਹੇ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਇਹ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਉਹ ਨਸ਼ੇ ਛੱਡ ਕੇ ਤੇ ਆਪਣੀਆਂ ਗੇਮਾਂ ਕਰਨ। ਮੈਂ ਵੀ ਇੱਥੇ ਅਨਾਉਂਸ ਕਰਾਇਆ ਵੀ ਜਿਹੜਾ ਕੋਈ ਵੀ IPS ਬਣੇ ਜਾਂ ਕੋਈ ਚੰਗਾ ਪਲੇਅਰ ਬਣੇ, ਤੇ ਉਹਨਾਂ ਨੂੰ 51,000 ਰੁਪਈਆ ਇਨਾਮ ਦੇਵਾਂਗਾ। ਕੋਈ ਲੜਕੀ ਜਾਂ ਲੜਕਾ 10ਵੀਂ ਜਮਾਤ ਚੋਂ 95 ਨੰਬਰ ਲੈ ਕੇ ਵੀ ਆਵੇਗਾ, ਉਸ ਨੂੰ ਵੀ ਮੈਂ 51,000 ਰੁਪਈਆ ਇਨਾਮ ਦੇਵਾਂਗਾ। ਤੇ ਆਉਣ ਵਾਲੀ ਪੀੜ੍ਹੀ ਨੂੰ ਇਹ ਆ ਕਿ ਉਹ ਵੱਧ ਚੜ੍ਹ ਕੇ ਗੇਮਾਂ ਦੇ ਵਿੱਚ ਪਵੋ ਤੇ ਆਪਣਾ ਆਪਣਾ ਨਾਂ ਰੋਸ਼ਨ ਕਰੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰੋ। ਇਹੀ ਮੇਰਾ ਕਹਿਣਾ ਆ। ਬਾਰ ਬਾਰ ਨੌਜਵਾਨ ਪੀੜ੍ਹੀ ਨਸ਼ੇ ਤਿਆਗ ਦਿਓ, ਕੁਛ ਨਹੀਂ ਰੱਖਿਆ ਨਸ਼ਿਆਂ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਪਹਿਲਵਾਨ ਸੁਰਿੰਦਰ ਸਿੰਘ ਜੀ, ਸਾਬਕਾ MLA ਹਲਕਾ ਕਰਤਾਰਪੁਰ। ਵੱਡਾ ਧੰਨਵਾਦ ਹੈ ਕੁਲਦੀਪ ਸਿੰਘ ਜੀ, ਸਰਪੰਚ, ਉਪ ਪ੍ਰਧਾਨ, ਬਲਾਕ ਪ੍ਰਧਾਨ ਸਾਹਿਬ। ਸਨੀ ਉੱਚਾ ਪਿੰਡ ਇਸਲਾਮ। ਦੋਨੋਂ ਵੱਡੇ ਮੱਲ ਸਾਡੇ ਦਰਮਿਆਨ ਪੁੱਜ ਗਏ। ਇਸ ਪਾਸੇ ਨੂੰ ਆ ਜਾਓ, ਆਪਾਂ ਗੇੜਾ ਲਵਾਉਣਾ। ਦੁਨੀਆ ਦੇ ਬੱਬਰ ਸ਼ੇਰਾਂ ਦੀ ਟੱਕਰ ਹੋਣੀ ਹੈ। ਇੱਕ ਪਾਸੇ ਮਿਰਜ਼ਾ ਈਰਾਨ ਤੇ ਦੂਸਰੇ ਪਾਸੇ ਪ੍ਰਿਤਪਾਲ ਪਹਿਲਵਾਨ, ਤੇ ਦੋਨੇ ਪਹਿਲਵਾਨ ਸਾਡੇ ਦਰਮਿਆਨ ਪੁੱਜ ਗਏ ਹੈ।
ਕੁਰਾਲੀ ਪਿੰਡ ਕਬੱਡੀ ਦੇ ਮੈਚ ਹੋ ਰਿਹਾ, ਬਹੁਤ ਵਧੀਆ ਤੇ ਬਹੁਤ ਸੁੰਦਰ ਹੋ ਰਿਹਾ। ਇੱਦਾਂ ਲੋਕੀ ਚੰਗੇ ਕਬੱਡੀ ਵੱਲ ਧਿਆਨ ਦੇਣ, ਸ਼ਰਾਬ ਛੱਡ ਦੇਣ ਤੇ ਇਹ ਬੜਾ ਬੜਾ ਵਧੀਆ ਫੰਕਸ਼ਨ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ ਉਪਰਾਲਾ। ਤੁਸੀਂ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਮੈਸੇਜ ਅੱਜ ਕੱਲ੍ਹ ਜਿਹੜੇ ਨਸ਼ਿਆਂ ਦੇ ਵਾਂਗ ਹੋ ਚੁੱਕੇ।
ਮੋਤਾ ਸਿੰਘ ਜੀ ਦਾ ਸਨਮਾਨ।
ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਛੱਡਣਾ ਚਾਹੀਦਾ ਤੇ ਖੇਡ ਤੇ ਕਬੱਡੀ ਵਿੱਚ ਧਿਆਨ ਦੇਣਾ ਚਾਹੀਦਾ। ਇਹ ਸਾਰਿਆਂ ਨੂੰ, ਸਾਰੇ ਲੋਕੀ ਚੰਗਾ ਪ੍ਰਬੰਧ ਕੀਤਾ ਹੋਇਆ, ਬਹੁਤ ਵਧੀਆ ਡਿਸਪਲਿਨ ਚ ਹੋ ਰਿਹਾ।
ਕੁਸ਼ਤੀ ਦੰਗਲ ਦੇ ਉੱਤੇ ਨਜ਼ਾਰੇ ਬੱਝੇ ਜਾ ਰਹੇ ਹੈ ਕਿ ਜ਼ੋਰ ਲੱਗੇ ਨੇ ਮੱਲਾਂ ਦੇ, ਆਓ ਕਰ ਦਿਓ ਰਾਣੀ ਖਾਨ, ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ। ਆਓ ਜਿਹਨੂੰ ਹੱਥ ਬਖਸ਼ੇ ਪਰਮਾਤਮਾ।
ਵਧੀਆ ਗੱਲ ਹੈ ਵੀ ਆਪਾਂ ਪੁੱਠੇ ਪਾਸੇ ਮੁੰਡਿਆਂ ਨੂੰ ਲਾ ਕੇ ਸਹੀ ਪਾਸੇ ਲਾ ਰਹੇ ਹਾਂ। ਡਰੱਗਸ ਤੋਂ ਹਟਾ ਕੇ ਇਹ ਐਸ ਕੰਮ ਨੂੰ ਲੱਗਣ, ਭਲਵਾਨੀ ਵੱਲ, ਕਬੱਡੀ ਵੱਲ, ਤੇ ਸਹੀ ਪਾਸੇ ਮੁੰਡੇ ਹੋਣ ਆਪਣੇ, ਤਾਂ ਬਹੁਤ ਵਧੀਆ ਗੱਲ ਹੈ। ਇਹਨਾਂ ਨੂੰ ਸਾਰੇ, ਖਾਸ ਕਰਕੇ ਪਿੰਡਾਂ ਦੇ ਮੁੰਡਿਆਂ ਨੂੰ, ਇਹ ਹੋਣ ਇੱਧਰ ਨੂੰ, ਇਹਨਾਂ ਦਾ ਇੱਧਰ ਨੂੰ ਮਨ ਲੱਗੇ। ਹਾਂਜੀ, ਬਹੁਤ ਵਧੀਆ, ਵੈਰੀ ਨਾਈਸ, ਬਹੁਤ ਆਰਗੇਨਾਈਜ਼ਡ ਆ, ਬਹੁਤ ਵਧੀਆ ਆ। ਬਹੁਤ ਬਹੁਤ ਚਿਰ ਹੋ ਗਿਆ ਦੇਖੀ ਨੂੰ, ਬਹੁਤ ਚਿਰ ਬਾਅਦ ਛਿੰਝ ਦੇਖੀ ਆ, ਪਰ ਚੰਗੀ ਗੱਲ ਆ, ਮੁੰਡਿਆਂ ਨੂੰ ਦੇਖਦੇ ਪਏ ਆ, ਕਰ ਰਹੇ ਆ ਵੀ ਮਿਹਨਤ ਕਰਕੇ ਇੱਥੇ ਆ ਕੇ ਆਪਣਾ ਦਿਖਾ ਰਹੇ ਸਾਰਿਆਂ ਨੂੰ, ਬਹੁਤ ਸੋਹਣੀ ਗੱਲ ਹੈ।
ਆਓ ਜਿਹਨੂੰ ਹੱਥ ਬਖਸ਼ੇ ਪਰਮਾਤਮਾ ਨੇ, ਵੱਡੇ ਮੱਲ ਆ, ਇੱਕ ਵਾਰੀ ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਵੱਡੀ ਦੇ ਵਿੱਚ ਐਡੀ ਕੁਸ਼ਤੀ ਪਹਿਲੀ ਵਾਰੀ ਹੋਈ ਆ ਫਗਵਾੜਾ। ਐਨ ਜੇ ਗੱਲ ਕਰੀਏ ਚੜ੍ਹਦਾ ਹੋਇਆ, ਦੇਖ ਲਓ ਪਹਿਲਵਾਨੀ ਦਾ ਅਖਾੜਾ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ। ਵੱਡੀਆਂ ਕੁਸ਼ਤੀਆਂ ਜਿਹੜੀਆਂ ਸਵੇਰ ਤੋਂ ਹਿੱਟ ਕੀਤੀਆਂ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਸਾਊਂਡ ਵਾਲੇ ਭਰਾਵਾਂ ਦਾ। ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਹੈ ਅੱਜ ਦੀ ਖੇਡ ਕੁਸ਼ਤੀ ਦਾ। ਸਾਊਂਡ ਵਾਲੇ ਵਾਇਸ ਇਸ ਕੁਸ਼ਤੀ ਦੀ, ਇਸ ਮਾਈਕ ਦੀ ਥੋੜ੍ਹੀ ਜਿਹੀ ਹੋਰ ਖੋਲ੍ਹ ਦਿਓ। ਰਤੂ ਸਿੱਧੂ ਸਾਊਂਡ ਕਿ ਸੁਰ ਨਾਲ ਸੁਰ ਮਿਲਾਉਂਦੀ ਤੇ ਮਿਲਾਉਂਦੀ ਤਾਲ ਦੇ ਨਾਲ ਤਾਲ ਹੈ।
ਵਧੀਆ ਹੋ ਰਿਹਾ ਛਿੰਝ ਇੱਥੇ, ਪਹਿਲੀ ਵਾਰ ਦੇਖਣ ਆਇਆ ਮੈਂ USA ਤੋਂ। ਤੇ ਪਿੰਡ ਕੁਰਾਲੀ ਦੇ ਵਿੱਚ, ਜ਼ਿਲ੍ਹਾ ਜਲੰਧਰ ਦੇ ਵਿੱਚ ਜਿਹੜੀ ਛਿੰਝ ਹੋ ਰਹੀ ਆ, ਬਹੁਤ ਵਧੀਆ ਕੰਮ ਕਰ ਰਹੇ ਜੀ ਬੰਦੇ। ਮੇਰਾ ਫਰੈਂਡ ਲਕਸ਼ਮਣ ਸਿੰਘ, ਉਹ ਵੀ USA ਤੋਂ ਆਇਆ ਹੋਇਆ। ਅਸੀਂ ਅੱਜ ਇਸ ਛਿੰਝ ਦਾ ਆਨੰਦ ਮਾਣ ਰਹੇ ਹਾਂ। ਬਹੁਤ ਵਧੀਆ ਪਹਿਲਵਾਨ ਸੱਦੇ ਇਹਨਾਂ ਨੇ ਤੇ ਚੋਟੀ ਦੀਆਂ ਕੁਸ਼ਤੀਆਂ ਹੋਣੀਆਂ ਅੱਜ, ਜ਼ਰੂਰ ਦੇਖਾਂਗੇ। ਧੰਨਵਾਦ। ਹੁਣ ਤਾਂ ਬਹੁਤ ਜ਼ਿਆਦਾ, ਹੁਣ ਤਾਂ ਲੱਖਾਂ ਕਰੋੜਾਂ ਦੇ ਜੋੜ ਕੇ ਨਾ ਕੰਮ। ਅੱਗੇ ਭਲਵਾਨਾਂ ਨੂੰ ਬਹੁਤ ਘੱਟ ਹੁੰਦਾ ਸੀਗਾ, ਹੁਣ ਭਲਵਾਨਾਂ ਦੀ ਬਹੁਤ ਜ਼ਿਆਦਾ ਯਾਨੀ ਕਿ ਦੇਖ ਰੇਖ ਕੀਤੀ ਜਾਂਦੀ ਹੈ। ਕਬੱਡੀ ਪਲੇਅਰ ਵੀ ਸਾਡੇ ਕੋਲ, ਕਲੱਬਾਂ ਸਾਡੇ ਕੋਲ ਆ ਬਾਹਰ ਵੀ, ਤੇ ਉੱਥੇ ਵੀ ਇਹ ਮੁੰਡੇ ਪਹੁੰਚਦੇ ਆ ਸਾਡੇ ਕਬੱਡੀਆਂ ਲੈ ਕੇ ਨਾ। ਤੇ ਛਿੰਝ ਬਹੁਤ ਘੱਟ ਇੱਥੇ ਹੁਣ ਦੇਖ ਕੇ ਪੰਜਾਬ 'ਚ ਹੁਣ ਆਣ ਕੇ ਦੇਖਣ ਨੂੰ ਮਿਲਦੀ। ਕੁਸ਼ਤੀਆਂ ਬਹੁਤ ਵੱਡੀਆਂ ਹੁੰਦੀਆਂ ਇੱਥੇ ਤੇ ਇਨਾਮ ਵੀ ਕਾਫੀ ਵੱਡੇ ਰੱਖੇ ਜਾਂਦੇ। ਹੁਣ ਭਲਵਾਨਾਂ ਦੀ ਪੂਰੀ ਆ ਗਿਆ ਲਕਸ਼ਮਣ ਸਿੰਘ ਵੀ, ਤੇ ਅਸੀਂ ਉੱਥੇ ਵੀ ਯਾਨੀ ਕਿ ਬਹੁਤ ਵਧੀਆ ਯਾਨੀ ਕਿ ਲੱਗਾ ਇੱਥੇ ਆ ਕਿ ਨਸ਼ਿਆਂ ਤੋਂ ਦੂਰ ਰਹਿ ਕੇ, ਹੈ ਨਾ, ਤੇ ਇਹਨਾਂ ਕੁਸ਼ਤੀਆਂ ਵਿੱਚ ਆਓ, ਖੇਡਾਂ ਵਿੱਚ ਆਓ, ਕਬੱਡੀਆਂ ਖੇਡੋ ਤੇ ਪਿੰਡੋਂ ਪਿੰਡ ਇਹ ਕੰਮ ਹੋਣਾ ਚਾਹੀਦਾ ਆ।
ਉਹਨਾਂ ਵੀਰਾਂ ਦਾ ਵੱਡਾ ਧੰਨਵਾਦ ਹੈ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਪੈ ਰਹੀਆਂ ਮੋਹਿਤ ਸ਼ਾਹਕੋਟ, ਸ਼ੌਕੀ ਸ਼ੰਕਰ, ਸਦੀਕ ਰਾਮੇਵਾਲ ਤੇ
ਵਧੀਆ ਹੋ ਰਹੀ ਆ ਭਾਜੀ। ਬਹੁਤ ਚਿਰ ਬਾਅਦ ਇਹ ਹੌਲੀ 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 ਪੁਰਾਣੇ ਬੁੜ੍ਹਿਆਂ ਤੋਂ ਚੱਲਦੀ ਆਈ ਆ ਔਰ ਹੌਲੀ ਹੌਲੀ ਛਿੰਝ ਦਾ ਇੱਥੇ ਤੱਕ ਆ ਗਿਆ ਕਿ ਬਹੁਤ ਵਧੀਆ ਉੱਚੇ ਪੱਧਰ ਤੇ ਹੋਣ ਲੱਗ ਪਈ ਆ ਇਹ। ਤੇ ਉਦੋਂ ਤਾਂ ਛਿੰਝ ਹੁੰਦੀ ਸੀ ਜਦੋਂ ਬਿਲਕੁਲ 50-100 ਬੰਦਾ ਹੁੰਦਾ ਸੀ ਤੇ ਅੱਜ 5-7 ਹਜ਼ਾਰ ਬੰਦਾ ਆ ਇੱਥੇ ਇਸ ਵੇਲੇ। ਬਹੁਤ ਵਧੀਆ ਛਿੰਝ ਭਰਦੀ ਆ ਔਰ ਬਾਹਰਲੇ NRI ਵੀਰਾਂ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਪੈਸੇ ਲਾਏ ਆ। ਉੱਚੇ ਉੱਚੇ ਪੱਧਰ ਤੇ ਸਾਰਾ ਹੀ ਮੇਲਾ ਚੱਲ ਰਿਹਾ ਇਸ ਵੇਲੇ। ਇਹ ਮੈਸੇਜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਇੱਦਾਂ ਹੀ ਕੁਸ਼ਤੀਆਂ ਕਰਾਉਣ। ਸਾਡੇ ਪਿੰਡ ਦੇ ਬਹੁਤ ਵਧੀਆ ਖਿਡਾਰੀ ਸੀਗੇ, ਲਖਵੀਰ ਸਿੰਘ ਲੱਖੀ, ਇਹਨਾਂ ਨੇ ਬੜਾ ਨਾਂ ਪਿੰਡ ਦਾ ਉੱਚਾ ਕੀਤਾ ਔਰ ਬੜੇ ਬੜੇ ਵਧੀਆ ਖਿਡਾਰੀ ਸੀ ਔਰ ਇੱਦਾਂ ਦੇ ਖਿਡਾਰੀ ਪੈਦਾ ਹੋਣ ਤੇ ਛਿੰਝ ਮੇਲੇ ਇੱਦਾਂ ਦੇ ਲੱਗਦੇ ਰਹਿਣ।
ਵਿੱਚ ਵਸਿਆ ਹੈ ਕਿ ਦੁਬਾਰਾ ਫਿਰ ਬੇਨਤੀ ਕਰਾਂਗੇ ਕਿ ਖਾੜੇ ਦਾ ਗੇਟ ਬਿਲਕੁਲ ਖਾਲੀ ਕਰ ਦਿਓ। ਸਕੂਟਰੀ ਮੋਟਰਸਾਈਕਲ ਹੋਰ ਵੀ ਲਾ ਸਕਦੇ ਆ।
ਜੀ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਛਿੰਝ ਕੁਰਾਲੀ ਤੇ ਬਹੁਤ ਵਧੀਆ ਉਪਰਾਲਾ, ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਵਧੀਆ ਛਿੰਝ ਕਰਵਾ ਰਿਹਾ ਕੁਰਾਲੀ ਦੇ ਸਾਰੇ ਪੰਚਾਇਤ ਤੇ NRI ਰਲ ਕੇ, ਤੇ ਬਹੁਤ ਵਧੀਆ, ਤੇ ਬਹੁਤ ਵਧੀਆ ਭਲਵਾਨ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਦੇ ਆ। ਤੇ ਕਿਉਂਕਿ ਆਉਣ ਸਾਰੀਆਂ ਸੰਗਤਾਂ ਆਉਣ, ਕਾਫੀ 2 ਘੰਟੇ, 2.5 ਘੰਟੇ ਹਾਲੇ ਛਿੰਝ ਹੋਰ ਚੱਲੂਗੀ, ਅੱਧਾ ਘੰਟਾ ਹੋ ਗਿਆ ਛਿੰਝ ਚੱਲਦੀ ਨੂੰ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਛਿੰਝ ਦੇ, ਵਧੀਆ ਵਧੀਆ ਭਲਵਾਨ ਆਏ ਆ ਤੇ ਬਹੁਤ ਵਧੀਆ ਉਪਰਾਲਾ ਆ। ਤੇ ਨਾਲ ਸਾਡੇ ਲਖਵੀਰ ਸਿੰਘ ਲੱਖੀ ਕੈਨੇਡਾ ਤੋਂ ਟੀਮ ਪੰਜਾਬੀ ਦੇ ਚੈਨਲ ਵਾਲੇ ਪਹੁੰਚੇ, ਇਹਨਾਂ ਦਾ ਵੀ ਪਿੰਡ ਆ ਆਪਣਾ ਕੁਰਾਲੀ ਦੇ।
ਪਿੰਡ ਕੁਰਾਲੀ ਦੇ ਵਿੱਚ ਛਿੰਝ ਮੇਲਾ ਹੋ ਰਿਹਾ, ਸਾਲਾਨਾ ਛਿੰਝ ਮੇਲਾ। ਵਧੀਆ ਰੌਣਕ ਲੱਗੀ ਆ, ਭਲਵਾਨ ਇੰਟਰਨੈਸ਼ਨਲ ਲੈਵਲ ਤੇ ਪਹੁੰਚੇ ਹੋਏ ਆ। ਸੋ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ। ਮਨਜੀਤ ਸਹੋਤਾ, ਸਹੋਤਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ। ਹਮੇਸ਼ਾ ਮੋਹਰੇ ਲੱਗ ਕੇ ਇਹ ਛਿੰਝ ਮੇਲਾ ਕਰਾਉਂਦੇ ਨੇ। ਪਿੰਡ ਦੇ NRI ਵੀਰ, ਪੰਚਾਇਤ ਤੇ ਸਪੈਸ਼ਲ ਤੌਰ ਤੇ ਸਹੋਤਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਛਿੰਝ ਮੇਲੇ ਦੀਆਂ। ਬਹੁਤ ਤਗੜਾ ਛਿੰਝ ਮੇਲਾ ਹੋ ਰਿਹਾ। ਇੰਟਰਨੈਸ਼ਨਲ ਪਲੇਅਰ ਪ੍ਰਿਤਪਾਲ ਤੇ ਮਿਰਜ਼ਾ ਈਰਾਨ, ਅੱਜ ਫਾਈਨਲ ਕੁਸ਼ਤੀ ਦੇਖਣ ਨੂੰ ਮਿਲੂਗੀ। ਵਧੀਆ ਮੇਲਾ ਹੋ ਰਿਹਾ, ਬਹੁਤ ਬਹੁਤ ਧੰਨਵਾਦ, thank you. ਬਹਿਣ ਦਾ ਪ੍ਰਬੰਧ ਵਧੀਆ ਆ, ਰੈਸਲਰ ਵਧੀਆ ਆ, ਪ੍ਰਬੰਧ ਰੈਸਲਿੰਗ ਦੇ ਵਿੱਚ ਜਿੰਨੇ ਵੀ ਛਿੰਝ ਮੇਲੇ ਹੁੰਦੇ ਆ, ਇਦਾਂ ਦੇ ਹੀ ਹੁੰਦੇ ਆ, ਲੋਕੀ ਖੜ੍ਹ ਕੇ ਦੇਖਦੇ ਆ ਮੇਲਾ। ਵਧੀਆ ਹੋ ਰਿਹਾ ਮੇਲਾ। ਜ਼ਿਆਦਾ ਹੁੰਦਾ ਕਿ ਜਿਹੜੇ ਰੈਸਲਿੰਗ ਦੇ ਵਿੱਚ ਵੱਡੇ ਮੱਲ ਆ, ਉਹ ਪਹੁੰਚਣੇ ਚਾਹੀਦੇ ਆ। ਸੋ ਇਸ ਸਾਲ ਵੱਡੇ ਮੱਲ ਸੱਦੇ ਇਹਨਾਂ ਨੇ, ਇਹਨਾਂ ਦਾ ਬਹੁਤ ਬਹੁਤ thank you, ਬੜੇ ਪੈਸੇ ਲਾਏ ਆ ਐਤਕੀਂ ਇਸ ਸਾਲ। Thank you so much.
Mirza ਪਹਿਲਵਾਨ ਉੱਤੇ ਤੇ ਪ੍ਰਿਤਪਾਲ ਥੱਲੇ ਆ। ਆਓ ਸਮੇਂ ਦੀਆਂ ਬਾਤਾਂ, ਲੱਗਿਆ ਹੋਇਆ ਜ਼ੋਰ। ਆਓ ਅੱਜ ਦੇ ਇਸ ਮਹਾਨ ਕੁਸ਼ਤੀ ਦੇ ਪ੍ਰਬੰਧਕਾਂ ਲਈ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਨਜ਼ਾਰੇ ਬੱਝੇ ਜਾ ਰਹੇ ਹੈ ਕਿ ਜ਼ੋਰ ਲੱਗੇ ਨੇ ਮੱਲਾਂ ਦੇ। ਆਓ ਕਰਦੇ ਰਾਣੀ ਖਾਨ, ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ। ਆਓ ਜਿਹਨੂੰ ਹੱਥ ਬਖਸ਼ੇ ਪਰਮਾਤਮਾ ਨੇ, ਵੱਡੇ ਮੱਲ ਆ, ਇੱਕ ਵਾਰੀ ਪਹਿਲਵਾਨਾਂ ਦੇ ਨਾਂ ਤੋਂ ਤਾੜੀ ਮਾਰ ਦਿਓ। ਵੱਡੀ ਦੇ ਵਿੱਚ ਐਡੀ ਕੁਸ਼ਤੀ ਪਹਿਲੀ ਵਾਰੀ ਹੋਈ ਆ। ਫਗਵਾੜਾ ਐਨ ਜੇ ਗੱਲ ਕਰੀਏ ਚੜ੍ਹਦਾ ਹੋਇਆ, ਦੇਖ ਲਓ ਪਹਿਲਵਾਨੀ ਦਾ ਅਖਾੜਾ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ। ਵੱਡੀਆਂ ਕੁਸ਼ਤੀਆਂ ਜਿਹੜੀਆਂ ਸਵੇਰ ਤੋਂ ਫਿੱਟ ਕੀਤੀਆਂ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਸਾਊਂਡ ਵਾਲੇ ਭਰਾਵਾਂ ਦਾ। ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਹੈ ਅੱਜ ਦੀ ਖੇਡ ਕੁਸ਼ਤੀ ਦਾ। ਸਾਊਂਡ ਵਾਲੇ ਵਾਇਸ ਇਸ ਕੁਸ਼ਤੀ ਦੀ, ਇਸ ਮਾਈਕ ਦੀ ਥੋੜ੍ਹੀ ਜਿਹੀ ਹੋਰ ਖੋਲ੍ਹ ਦਿਓ। ਰੱਤੂ ਸਿੱਧੂ ਸਾਊਂਡ ਕਿ ਸੁਰ ਨਾਲ ਸੁਰ ਮਿਲਾਉਂਦੀ ਤੇ ਮਿਲਾਉਂਦੀ ਤਾਲ ਦੇ ਨਾਲ ਤਾਲ ਹੈ।
ਇਹ ਤਪੱਸਿਆ ਹੈ ਕਿ ਜਾ ਦੁਬਾਰਾ ਫਿਰ ਬੇਨਤੀ ਕਰਾਂਗੇ ਕਿ ਖਾੜੇ ਦਾ ਗੇਟ ਬਿਲਕੁਲ ਖਾਲੀ ਕਰ ਦਿਓ। ਸਕੂਟਰ ਮੋਟਰਸਾਈਕਲ ਹੋਰ ਵੀ ਲਾ ਸਕਦੇ ਆ, ਬਹੁਤ ਜਗ੍ਹਾ ਹੈ, ਅੱਗੇ ਵੀ ਲਾ ਸਕਦੇ ਹੋ। ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਵਾਹ ਜੀ ਵਾਹ, ਬਹੁਤ ਫੁਰਤੀਲਾ।
USA ਸਾਡੇ ਦਰਮਿਆਨ ਪੁੱਜੇ ਹੈ, ਅਸੀਂ ਪੁੱਜੇ ਹਾਂ, ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ।